ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਪੰਜਾਬ ਦੀ ਰਾਜਨੀਤੀ ਵਿੱਚ ਅਤੇ ਕਾਂਗਰਸ ਪਾਰਟੀ ਦੇ ਪਲੇਟਫਾਰਮ ਤੇ ਇਸ ਵੇਲੇ ਪ੍ਰਗਟ ਸਿੰਘ ਦੀ ਚਰਚਾ ਸਭ ਤੋਂ ਵੱਧ ਹੋ ਰਹੀ ਹੈ। ਸਾਬਕਾ ਵਜ਼ੀਰ ਤੇ ਵਿਧਾਇਕ ਜਲੰਧਰ ਛਾਉਣੀ ਤੋਂ ਜਦੋਂ ਪ੍ਰਗਟ ਸਿੰਘ ਭਾਰਤੀ ਟੀਮ ਦੇ ਕਪਤਾਨ ਰਹੇ ਨੇ ਤੇ ਕਪਤਾਨ ਰਹਿੰਦਿਆਂ ਉੱਚਾ ਤੇ ਸੁੱਚਾ ਜੀਵਨ ਲੈ ਕੇ ਰਾਜਨੀਤੀ 'ਚ ਆਏ ਸੀ ਸ਼੍ਰੋਮਣੀ ਅਕਾਲੀ ਦਲ ਦੇ ਪਲੇਟਫਾਰਮ ਤੇ। ਉਸ ਤੋਂ ਬਾਅਦ ਕਿਤੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦੀ ਗੱਲ ਵੀ ਚੱਲਦੀ ਸੀ ਤੇ ਉਸ ਤੋਂ ਕਾਂਗਰਸ ਪਾਰਟੀ ਜੁਆਇਨ ਕੀਤੀ ਤੇ ਕਾਂਗਰਸ ਪਾਰਟੀ ਵਿੱਚ ਆਉਣ ਤੋਂ ਬਾਅਦ ਸਰਦਾਰ ਪ੍ਰਗਟ ਸਿੰਘ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਬਹੁਤ ਸੁਹਿਰਦ ਵਿਧਾਇਕ ਰਹੇ। ਉਸ ਤੋਂ ਬਾਅਦ ਲਾਸਟ 4 ਕੁ ਮਹੀਨੇ ਜਦੋਂ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਮੁੱਖ ਮੰਤਰੀ ਬਣੇ, ਉਹਦੇ ਵਿੱਚ ਉਹ ਖੇਡ ਮੰਤਰੀ ਪੰਜਾਬ ਬਣੇ ਸਨ। ਜਦੋਂ ਪ੍ਰਗਟ ਸਿੰਘ ਵਿਧਾਨ ਸਭਾ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਬੋਲ ਰਹੇ ਨੇ ਤੇ ਅਕਸਰ ਇੱਕ ਗੱਲ ਤੇ ਉਹ ਦਰਸ਼ਕਾਂ ਦਾ ਧਿਆਨ ਖਿੱਚਣ ਵਿੱਚ ਸਫਲ ਰਹਿੰਦੇ ਨੇ, ਸਰਦਾਰ ਸਰ, ਮੈਂ ਤਾਂ ਆਪਣੇ ਸਮੇਂ ਦੀ ਗੱਲ ਵੀ ਕਰਦਾ, ਮੈਂ ਆਪਣੇ ਵਾਲਿਆਂ ਨੂੰ ਵੀ ਕਹਿਣਾ, ਮੈਂ ਆਪਣੇ ਵਾਲਿਆਂ ਨੂੰ ਵੀ ਨੁਕਸ ਕੱਢਦਾ। ਸਾਡੇ ਵਾਲਿਆਂ ਵਿੱਚ ਵੀ ਇਹ ਸਾਰਾ ਕੁਝ ਸੀ, ਸਾਡੇ ਵੇਲੇ ਵੀ ਇਹ ਕੁਝ ਹੁੰਦਾ ਰਿਹਾ। ਇੱਦਾਂ ਦੀਆਂ ਗੱਲਾਂ ਕਰਦੇ ਕਰਦੇ ਸਰਦਾਰ ਪ੍ਰਗਟ ਸਿੰਘ ਸਰਬ ਪ੍ਰਵਾਨਿਤ ਬਣਨ ਦਾ ਯਤਨ ਕਰਦੇ ਕਰਦੇ ਕੱਲ੍ਹ ਦੇ ਵਿਧਾਨ ਸਭਾ ਸੈਸ਼ਨ ਵਿੱਚ ਜਿਹੜਾ ਲੰਘਿਆ, ਉਹਦੇ ਵਿੱਚ ਇਹ ਗੱਲ ਕਹਿ ਕੇ ਇੱਕ ਤਰ੍ਹਾਂ ਨਾਲ ਆਪਣੀ ਹੀ ਪਾਰਟੀ ਵਿੱਚ ਬੁਰੀ ਤਰ੍ਹਾਂ ਫਸ ਗਏ ਕਿ ਸਾਡੇ ਵੇਲੇ ਆਹੀ ਕੁਝ ਹੁੰਦਾ ਰਿਹਾ। ਜਦੋਂ ਬੇਅਦਬੀਆਂ ਦੇ ਕਾਨੂੰਨ ਬਣਾਉਣ ਦੀ ਗੱਲ ਸੀ ਤਾਂ ਉਦੋਂ ਸਾਡੇ ਵਿੱਚ ਵੀ ਕੁਝ ਲੋਕ ਕਹਿੰਦੇ ਸਨ ਕਿ ਕਾਨੂੰਨ ਬਣਾ ਦਿੱਤਾ ਜਾਵੇ, ਇਹਨੂੰ ਸਿਰੇ ਚਾੜ੍ਹ ਦਿੱਤਾ ਜਾਵੇ, ਫਲਾਨੇ ਨੂੰ ਟੰਗ ਦਿੱਤਾ ਜਾਵੇ, ਤੇ ਕੁਝ ਐਸੇ ਵੀ ਸਨ ਕਿ ਇਹਨੂੰ ਚੱਲਦਾ ਰੱਖਿਆ ਜਾਵੇ। ਮਤਲਬ ਕਿ ਅਸਿੱਧੇ ਰੂਪ ਵਿੱਚ ਸਰਦਾਰ ਪ੍ਰਗਟ ਸਿੰਘ ਹੋਣੀਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਮੀਤ ਪ੍ਰਧਾਨ ਵਜੋਂ ਅਸਤੀਫਾ ਭਾਵੇਂ ਦੇ ਚੁੱਕੇ ਨੇ, ਸੀਨੀਅਰ ਆਗੂ ਨੇ, ਤੇ ਅਸਿੱਧੇ ਰੂਪ ਵਿੱਚ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਸਾਡੇ ਵਾਲੇ ਵੀ ਇਹਦੇ ਉੱਤੇ ਰਾਜਨੀਤੀ ਚੱਲਦੀ ਰੱਖਣ ਲਈ ਆਖਦੇ ਸਨ। ਕਥਿਤ ਤੌਰ ਤੇ ਸਰਦਾਰ ਪ੍ਰਗਟ ਸਿੰਘ ਦਾ ਇਹ ਬਿਆਨ ਬਹੁਤ ਚਰਚਾ ਵਿੱਚ ਹੈ। ਹੁਣ ਜਦੋਂ ਸਰਦਾਰ ਪ੍ਰਗਟ ਸਿੰਘ ਵਰਗੇ ਸੁਹਿਰਦ ਆਗੂ ਆਪਣੀ ਹੀ ਪਾਰਟੀ ਨੂੰ ਕਟਹਿਰੇ ਵਿੱਚ ਖੜ੍ਹਾ ਕਰਦੇ, ਹਾਲਾਂਕਿ ਬਿੱਲ ਪਾਸ ਹੋਇਆ ਸੀ, ਬੇਅਦਬੀ ਦੇ ਉੱਤੇ ਬਕਾਇਦਾ ਬਹਿਸ ਹੋਈ ਸੀ, ਤੁਹਾਡੇ ਸਾਰਿਆਂ ਦੇ ਯਾਦ ਹੋਵੇਗਾ ਜਦੋਂ ਬੈਂਸ ਬ੍ਰਦਰਜ਼ ਵੀ ਵਿੱਚ ਸੀ, ਨਵਜੋਤ ਸਿੰਘ ਸਿੱਧੂ ਵੀ ਵਿੱਚ ਸੀ ਤੇ ਸੀਐਮ ਪੰਜਾਬ ਉਸ ਵੇਲੇ ਵਿੱਚ ਸੀ ਤੇ ਤੁਹਾਡੇ ਸਾਰਿਆਂ ਦੇ ਧਿਆਨ ਵਿੱਚ ਕਿ ਮੁੱਲਾਂਪੁਰ ਦਾਖਾ ਤੋਂ ਵਿਧਾਇਕ ਰਵਿੰਦਰ ਸਿੰਘ ਫੂਲਕਾ, ਫੂਲਕਾ ਸਾਹਿਬ ਵੀ ਉਦੋਂ ਵਿੱਚ ਸੀ ਤੇ ਸਾਰਿਆਂ ਨੇ ਇਸ ਬਹਿਸ ਵਿੱਚ ਹਿੱਸਾ ਲਿਆ ਸੀ। ਬਿੱਲ ਪਾਸ ਹੋਇਆ ਸੀ, ਕਾਨੂੰਨ ਪਾਸ ਹੋ ਕੇ ਰਾਸ਼ਟਰਪਤੀ ਦੀ ਮਨਜ਼ੂਰੀ ਵਾਸਤੇ ਭੇਜਿਆ ਗਿਆ ਸੀ ਤੇ ਉੱਥੋਂ ਵਾਪਸ ਨਹੀਂ ਆਇਆ। ਇਹ ਸਰਦਾਰ ਪ੍ਰਗਟ ਸਿੰਘ ਦੀ ਦੂਜੇ ਦਿਨ ਕੀਤੀ ਹੋਈ ਇੰਟਰਵਿਊ ਦੇ ਵਿੱਚੋਂ ਇਹ ਗੱਲ ਆਪਣੇ ਆਪ ਬਾਹਰ ਆਈ ਆ।
ਹੁਣ ਜਦੋਂ ਸਰਦਾਰ ਪ੍ਰਗਟ ਸਿੰਘ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦੇ ਇਹ ਕਹਿੰਦੇ ਨੇ ਕਿ ਬਿੱਲ ਕਾਨੂੰਨ ਪਾਸ ਹੋ ਕੇ ਰਾਸ਼ਟਰਪਤੀ ਕੋਲ ਚਲਾ ਗਿਆ ਸੀ, ਉਹਨੂੰ ਪ੍ਰਵਾਨਗੀ ਨਹੀਂ ਮਿਲੀ, ਤੇ ਸਰਦਾਰ ਪ੍ਰਗਟ ਸਿੰਘ ਉਸੇ ਕਾਂਗਰਸ ਨੂੰ, ਉਹਨਾਂ ਹੀ ਆਗੂਆਂ ਨੂੰ ਕਟਹਿਰੇ ਵਿੱਚ ਖੜ੍ਹਾ ਕਰਦੇ ਨੇ ਕਿ ਸਾਡੇ ਵੇਲੇ ਵੀ ਐਸਾ ਹੀ ਕੁਝ ਸੀ। ਕੁਝ ਆਗੂ ਚਾਹੁੰਦੇ ਸਨ ਕਿ ਇਹਨੂੰ ਇਦਾਂ ਹੀ ਚੱਲਦਾ ਰੱਖਿਆ ਜਾਵੇ ਤੇ ਕੁਝ ਆਗੂ ਚਾਹੁੰਦੇ ਸੀ ਕਿ ਕਾਨੂੰਨ ਬਣਾ ਦਿੱਤਾ ਜਾਵੇ। ਦੋਨਾਂ ਗੱਲਾਂ ਵਿੱਚ ਇੱਕ ਸੁਹਿਰਦ ਤੇ ਸੰਜੀਦਾ ਆਗੂ ਉਲਝ ਗਏ ਲੱਗਦੇ ਨੇ। ਸਰਦਾਰ ਪ੍ਰਗਟ ਸਿੰਘ ਬਾਰੇ ਅਕਸਰ ਆਖਿਆ ਜਾਂਦਾ ਹੈ ਕਿ ਉਹ ਥੋੜ੍ਹੀ ਜਿਹੀ ਹੱਕ ਸੱਚ ਦੀ ਗੱਲ ਕਰ ਜਾਂਦੇ ਨੇ, ਤੇ ਐਸੇ ਮਾਮਲੇ ਵਿੱਚ ਆਪਣੀ ਹੀ ਪਾਰਟੀ ਨੂੰ ਕਟਹਿਰੇ ਵਿੱਚ ਖੜ੍ਹਾ ਕਰਨ ਦਾ ਯਤਨ ਕਿਉਂ ਕੀਤਾ ਹੈ? ਤੇ ਮੈਂ ਥੋੜ੍ਹਾ ਜਿਹਾ ਤੁਹਾਡਾ ਧਿਆਨ ਹੈ ਜਿਹੜਾ ਉਹ ਪਿੱਛੇ ਲੈ ਕੇ ਜਾਵਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਲੁਧਿਆਣਾ ਪੱਛਮੀ ਹਲਕੇ ਦੀ ਉਪ ਚੋਣ ਹੋਈ ਹੈ। ਉਪ ਚੋਣ ਵਿੱਚ ਸਰਦਾਰ ਪ੍ਰਗਟ ਸਿੰਘ, ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ ਸਿੰਘ ਤੇ ਸਾਰੇ ਆਗੂ ਨੇ ਜਿਹੜੇ ਉਹ ਇੱਕ ਪਾਸੇ ਖਲੋ ਕੇ ਭਾਰਤ ਭੂਸ਼ਣ ਆਸ਼ੂ ਨੂੰ ਮੈਦਾਨ ਵਿੱਚ ਉਤਾਰਦੇ ਨੇ ਇੱਕ ਕੌਨਫੀਡੈਂਸ ਨਾਲ ਕਿ ਜੇ ਚੋਣ ਜਿੱਤ ਲਈ ਗਈ ਤਾਂ ਸਾਡਾ ਧੜਾ ਹੈ ਜਿਹੜਾ ਉਹ ਇੱਕ ਤਰ੍ਹਾਂ ਨਾਲ ਸਾਹਮਣੇ ਆ ਖਲੋਵੇਗਾ, ਕਿਉਂਕਿ ਕਿਤੇ ਨਾ ਕਿਤੇ ਲੀਡਰ ਬਣਨ ਦਾ ਜਾਂ ਚਿਹਰਾ ਬਣਨ ਦਾ ਚਾਅ ਤਾਂ ਹਰ ਮਨੁੱਖ ਦੇ ਜ਼ਿਹਨ ਵਿੱਚ ਹੁੰਦਾ ਹੀ ਹੈ ਨਾ। ਪ੍ਰਗਟ ਸਿੰਘ ਹੋਣੀ ਬਹੁਤ ਸੰਜੀਦਗੀ ਨਾਲ ਉੱਥੇ ਲੱਗੇ ਰਹੇ, ਬਹੁਤ ਕੰਮ ਕੀਤਾ। ਰਾਣਾ ਗੁਰਜੀਤ ਹੋਣੀ ਕਮਾਂਡ ਕਰਦੇ ਰਹੇ, ਸਾਰੇ ਆਗੂ, ਚਰਨਜੀਤ ਸਿੰਘ ਚੰਨੀ ਨੇ ਦਿਨ ਰਾਤ ਸਭਾਵਾਂ ਕੀਤੀਆਂ ਵੀ ਤੇ ਦੂਸਰੇ ਧੜੇ ਨੂੰ ਬਿਲਕੁਲ ਸ਼ਾਮਲ ਨਹੀਂ ਕੀਤਾ। ਹੁੰਦਾ ਕੀ ਹੈ ਕਿ ਚੋਣ ਬੁਰੀ ਤਰ੍ਹਾਂ ਹਾਰਨ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਤੇ ਜਦੋਂ ਅਸਤੀਫਾ ਦਿੰਦੇ ਨੇ ਤੇ ਪ੍ਰਗਟ ਸਿੰਘ ਅਗਲੇ ਦਿਨ ਉਹਦੀ ਨੈਤਿਕ ਜ਼ਿੰਮੇਵਾਰੀ ਲੈਂਦਿਆਂ ਅਸਤੀਫਾ ਦੇ ਜਾਂਦੇ ਨੇ। ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਦਿੱਲੀ ਬੁਲਾਇਆ ਜਾਂਦਾ ਹੈ ਤੇ ਦਿੱਲੀ ਬੁਲਾਉਣ ਤੋਂ ਬਾਅਦ ਦੋਵਾਂ ਆਗੂਆਂ ਦਾ, ਭਾਰਤ ਭੂਸ਼ਣ ਆਸ਼ੂ ਤੇ ਪ੍ਰਗਟ ਸਿੰਘ ਦਾ ਅਸਤੀਫਾ ਬਤੌਰ ਇੱਕ ਦਾ ਕਾਰਜਕਾਰੀ ਪ੍ਰਧਾਨ ਤੇ ਇੱਕ ਦਾ ਬਤੌਰ ਵਾਈਸ ਪ੍ਰੈਜ਼ੀਡੈਂਟ ਅਸਤੀਫਾ ਪ੍ਰਵਾਨ ਕਰ ਲਿਆ ਜਾਂਦਾ ਹੈ। ਉਸ ਤੋਂ ਬਾਅਦ ਰਾਜਨੀਤੀ ਸੀ ਜਿਹੜੀ ਦੋਵਾਂ ਆਗੂਆਂ ਦੀ, ਜਾਂ ਅਸਤੀਫੇ ਦੇਣ ਦੀ ਰਾਜਨੀਤੀ, ਜਾਂ ਪੱਛਮੀ 'ਚ ਜਿਹੜੀ ਉਭਾਰ ਸੀ, ਜਾਂ ਪੱਛਮੀ 'ਚ ਜਿਹੜੀ ਗੱਲ ਸੋਚੀ ਜਾ ਰਹੀ ਸੀ, ਉਹਨੂੰ ਇੱਕ ਤਰ੍ਹਾਂ ਨਾਲ ਵਿਰਾਮ ਲੱਗ ਗਿਆ। ਹੁਣ ਆਪਣਾ ਧਿਆਨ ਲੈ ਕੇ ਆਓ ਕੱਲ੍ਹ ਦੇ ਸੈਸ਼ਨ ਵੱਲ। ਸਰ, ਪ੍ਰਗਟ ਸਿੰਘ ਦੀ ਗੱਡੀ ਕਥਿਤ ਤੌਰ ਤੇ ਕਿਤੇ ਲੀਹੋਂ ਤਾਂ ਨਹੀਂ ਲੱਥੀ ਹੋਈ, ਜਿਹੜਾ ਉਹ ਬਾਰ-ਬਾਰ ਕਿਤੇ ਆਪਣੀ ਪਾਰਟੀ ਨੂੰ ਕਟਹਿਰੇ ਵਿੱਚ ਖੜ੍ਹਾ ਕਰਦੇ ਨੇ? ਤੇ ਕਿਤੇ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਵੇਲੇ ਇੱਕ ਕਾਨੂੰਨ ਬਣਿਆ, ਪ੍ਰਗਟ ਸਿੰਘ ਦੂਜੇ ਦਿਨ ਇੰਟਰਵਿਊ 'ਚ ਕਹਿੰਦੇ ਨੇ ਕਿ ਕਾਨੂੰਨ ਬਣਿਆ ਸੀ, ਉਹ ਕਾਨੂੰਨ ਪਾਸ ਹੋ ਕੇ ਉੱਥੇ ਭੇਜ ਦਿੱਤਾ ਸੀ, ਉੱਥੋਂ ਵਾਪਸ ਨਹੀਂ ਆਇਆ ਬਿੱਲ, ਰਾਸ਼ਟਰਪਤੀ ਦੀ ਪ੍ਰਵਾਨਗੀ ਨਹੀਂ ਮਿਲੀ। ਤੇ ਪੱਤਰਕਾਰ ਉਹਨੂੰ ਸਵਾਲ ਕਰਦਾ ਕਿ ਉਹਦੀ ਪ੍ਰਵਾਨਗੀ ਲਈ ਜਾ ਸਕਦੀ ਸੀ, ਦੁਬਾਰਾ ਉਹਨੂੰ ਰਿਪੀਟ ਕੀਤਾ ਜਾ ਸਕਦਾ, ਉਹਨੂੰ ਪੜ੍ਹਿਆ ਜਾ ਸਕਦਾ ਸੀ। ਕੱਲ੍ਹ ਦੇ ਬਿੱਲ ਬਾਰੇ ਵੀ ਬੋਲਦੇ ਨੇ। ਪਰ ਜਦੋਂ ਆਪਣੀ ਹੀ ਪਾਰਟੀ ਨੂੰ ਇੱਕ ਗੈਰ ਸੰਜੀਦਾ ਢੰਗ ਨਾਲ ਕਥਿਤ ਤੌਰ ਤੇ ਉਹ ਕਟਹਿਰੇ ਵਿੱਚ ਲਿਆ ਕੇ ਖੜ੍ਹਾ ਕਰ ਦਿੰਦੇ ਨੇ ਕਿ ਸਾਡੇ ਵਾਲੇ ਵੀ ਆਹੀ ਕੁਝ ਚਾਹੁੰਦੇ ਸੀ, ਸਾਡੇ ਵਾਲੇ ਕੁਝ ਸੱਜਣੇ ਨੂੰ ਚੱਲਦਾ ਰੱਖਣਾ ਚਾਹੁੰਦੇ ਸੀ ਇਸ ਮਾਮਲੇ ਨੂੰ, ਕੁਝ ਇੱਥੇ ਕਾਨੂੰਨ ਬਣਾਉਣਾ ਚਾਹੁੰਦੇ ਸੀ। ਤੇ ਇਸੇ ਮਾਮਲੇ ਵਿੱਚ ਇੱਕ ਕਪਤਾਨ ਟੀਮ ਦਾ ਭਾਰਤੀ ਟੀਮ ਦਾ ਤੇ ਇੱਕ ਰਾਜਨੀਤਿਕ ਖਿਡਾਰੀ ਫਾਉਲ ਕਿਉਂ ਕਰ ਗਿਆ? ਇਹ ਸਵਾਲ ਬਹੁਤ ਵੱਡਾ ਹੈ ਕਿ ਆਖਰ ਪ੍ਰਗਟ ਸਿੰਘ ਦੀ ਭਾਵਨਾ ਪਿੱਛੇ ਮੰਦ ਭਾਵਨਾ ਸੀ ਜਾਂ ਪ੍ਰਗਟ ਸਿੰਘ ਦੀ ਭਾਵਨਾ ਪਿੱਛੇ ਹੈ ਕੀ ਸੀ, ਅਸਲੀਅਤ ਕੀ ਸੀ? ਆਖਰ ਕੁਝ ਨਾ ਕੁਝ ਤਾਂ ਇਸ ਵਰਤਾਰਿਆਂ ਦੇ ਵਿੱਚੋਂ ਨਿਕਲਦਾ ਹੀ ਹੈ। ਇੱਕ ਸਿਆਣਾ ਤੇ ਸੁਹਿਰਦ ਆਗੂ ਲਗਾਤਾਰ ਵਿਧਾਇਕ ਚੱਲਿਆ ਆ ਰਿਹਾ ਹੋਵੇ ਤੇ ਉਹ ਇਹ ਗੱਲ ਆਖੇ ਕਿ ਇਹਦੇ ਵਿੱਚੋਂ ਸਾਡੀ ਪਾਰਟੀ ਵੀ ਇੱਦਾਂ ਹੀ ਇਹਨੂੰ ਚੱਲਦਾ ਰੱਖਣਾ ਚਾਹੁੰਦੇ ਸੀ, ਸਾਰੇ ਹੀ ਇੱਦਾਂ, ਸਾਰੀ ਹਾਊਸ ਦੇ ਵਿੱਚ ਇਹੋ ਜਿਹੀ ਗੱਲ, ਇਹੋ ਜਿਹੇ ਸੰਜੀਦਾ ਆਗੂ ਤੇ ਆਪਣੀ ਹੀ ਪਾਰਟੀ ਦੇ ਖਿਲਾਫ ਹੋਣੀ ਕੋਈ ਬਹੁਤ ਵੱਡੇ ਜਾਂ ਤਾਂ ਮਾਅਨੇ ਰੱਖਦੀ ਹੈ ਤੇ ਜਾਂ ਕੋਈ ਮਾਅਨਾ ਹੀ ਨਹੀਂ ਰੱਖਦੀ। ਦੋਨੋਂ ਗੱਲਾਂ ਇਹਦੇ ਪ੍ਰਗਟ ਸਿੰਘ ਦੇ ਕੱਲ੍ਹ ਦੇ, ਜਦੋਂ ਆਪਣੀ ਹੀ ਪਾਰਟੀ ਨੂੰ ਕਟਹਿਰੇ ਵਿੱਚ ਲਿਆ ਕੇ ਖੜ੍ਹਾ ਕਰਦੇ ਨੇ, ਉਹਦੇ ਵਿੱਚੋਂ ਨਜ਼ਰ ਆਉਂਦੀਆਂ ਨੇ। ਕਈ ਵਾਰ ਬਹੁਤ ਅੱਛਾ ਖਿਡਾਰੀ ਵੀ ਫਾਉਲ ਕਰ ਜਾਂਦਾ ਤੇ ਕਈ ਵਾਰ ਆਮ ਨਾਰਮਲ ਖਿਡਾਰੀ ਵੀ ਬਹੁਤ ਅੱਛਾ ਖੇਡ ਜਾਂਦਾ ਹੈ। ਤੇ ਪੋਲੀਟੀਕਲ ਪਿਚ ਤੇ ਹੁਣ ਸਰਦਾਰ ਪ੍ਰਗਟ ਸਿੰਘ ਦਾ ਕੱਲ੍ਹ ਦਾ ਬਿਆਨ ਆ ਜਿਹੜਾ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਆਗੂ, ਹੁਣ ਜਿਹੜੇ ਆਗੂਆਂ ਦੀ ਗੱਲ ਸਰਦਾਰ ਪ੍ਰਗਟ ਸਿੰਘ ਹੋਣੀ ਕਰਦੇ ਨੇ, ਕੈਪਟਨ ਅਮਰਿੰਦਰ ਸਿੰਘ ਜਾਂ ਉਹਨਾਂ ਦੀ ਟੀਮ ਦੇ ਵਿੱਚ ਉਸ ਵੇਲੇ ਜਿਹੜੇ ਸਲਾਹਕਾਰ ਸੀ ਸਾਰੇ ਵਿਧਾਇਕ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਪਾਰਟੀ ਛੱਡ ਚੁੱਕੇ ਨੇ। ਬਹੁਤ ਸਾਰੇ ਐਮਐਲਏਜ਼ ਪਾਰਟੀ ਛੱਡ ਕੇ ਵਾਪਸ ਵੀ ਆ ਗਏ ਨੇ, ਕਈ ਬਹੁਤ ਸਾਰੇ, ਤੇ ਬਹੁਤ ਸਾਰੇ ਹਾਲੇ ਭਾਰਤੀ ਜਨਤਾ ਪਾਰਟੀ 'ਚ ਚਲੇ ਗਏ ਨੇ। ਕੈਪਟਨ ਅਮਰਿੰਦਰ ਦੇ ਸਾਥੀ ਕੋਈ ਕਿਤੇ ਚਲਾ ਗਿਆ, ਕੋਈ ਘਰ ਬੈਠ ਗਿਆ, ਕੋਈ ਵਾਪਸ ਕਾਂਗਰਸ ਵਿੱਚ ਆ ਗਿਆ। ਬਹੁਤ ਕੁਝ ਹਾਲਾਤ ਨੇ ਜਿਹੜੇ ਬਹੁਤ ਵਾਰ ਬਦਲੇ ਨੇ। ਤੇ ਐਸੇ ਹਾਲਾਤਾਂ ਵਿੱਚ ਜ਼ਿੰਮੇਵਾਰ ਕੌਣ ਆ ਤੇ ਜ਼ਿੰਮੇਵਾਰ ਧਿਰ ਕਿਹੜੀ ਹੈ ਜਦੋਂ ਉਹ ਬੰਦੇ ਹੀ ਨਾ ਰਹੇ? ਤੇ ਸਰਦਾਰ ਚਰਨਜੀਤ ਸਿੰਘ ਚੰਨੀ ਦੀ ਵਜ਼ਾਰਤ ਦੀ ਗੱਲ ਜੇ ਕਰਦੇ ਨੇ ਤਾਂ ਪ੍ਰਗਟ ਸਿੰਘ ਉਹਦੇ ਵਿੱਚ ਖੁਦ ਵੀ ਵਜ਼ੀਰ ਸੀ ਤੇ ਖੁਦ ਵੀ ਉਹਦੇ ਲਈ ਜ਼ਿੰਮੇਵਾਰ ਹੋ ਸਕਦੇ ਨੇ। ਇਹ ਮਾਮਲਾ ਕੀ ਹੈ? ਸਰਦਾਰ ਪ੍ਰਗਟ ਸਿੰਘ ਕਹਿਣਾ ਕੀ ਚਾਹੁੰਦੇ ਨੇ? ਤੇ ਸਰਦਾਰ ਪ੍ਰਗਟ ਸਿੰਘ ਨੇ ਕਾਂਗਰਸ ਦੇ ਉੱਤੇ ਹੀ ਸਵਾਲ ਕਿਉਂ ਖੜ੍ਹੇ ਕਰ ਦਿੱਤੇ? ਤੇ ਕੀ ਕਾਂਗਰਸ ਮਾਨਸਿਕ ਤੌਰ ਤੇ ਸਰਦਾਰ ਪ੍ਰਗਟ ਸਿੰਘ ਕਥਿਤ ਤੌਰ ਤੇ ਪਰੇਸ਼ਾਨ ਨਜ਼ਰ ਆਉਂਦੇ ਨੇ? ਕੀ ਕਾਰਨ ਕੀ ਹੈ? ਤੇ ਪ੍ਰਗਟ ਸਿੰਘ ਦੇ ਇਸ ਬਿਆਨ ਨੂੰ ਲੈ ਕੇ ਇੱਕ ਸੁਹਿਰਦ ਪਾਰਟੀ ਲੀਡਰ, ਸੁਹਿਰਦ ਵਿਧਾਇਕ, ਸੁਹਿਰਦ ਐਕਸ ਮਿਨਿਸਟਰ ਤੋਂ ਐਦਾਂ ਦੇ ਬਿਆਨ ਦੀ ਤਵੱਕੋ ਘੱਟੋ ਘੱਟ ਉਹਨਾਂ ਦੀ ਆਪਣੀ ਪਾਰਟੀ ਤਾਂ ਨਹੀਂ ਕਰਦੀ, ਤੇ ਘੱਟੋ ਘੱਟ ਉਹ ਸਦਨ ਜਿੱਥੇ ਜਾ ਕੇ ਪ੍ਰਗਟ ਸਿੰਘ ਵਰਗੇ ਆਗੂ ਸੰਜੀਦਾ ਹੋਣ ਦੀ ਗੱਲ ਕਰਦੇ ਨੇ, ਸੰਜੀਦਾ ਰਹਿਣ ਦੀ ਗੱਲ, ਸੱਚੀ ਪੱਕੀ ਜਿਹੀ ਗੱਲ ਕਰਨ ਦਾ ਯਤਨ ਕਰਦੇ ਨੇ, ਤੇ ਐਸੇ ਵੇਲੇ ਉਲਝ ਕਿਉਂ ਗਏ ਨੇ? ਇਹ ਬਹੁਤ ਵੱਡਾ ਸਵਾਲ ਹੈ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।